ਅਸੀਂ Europe ਦੇ ਵਿੱਚ ਇਸ ਟਾਈਮ ਹੈਗੇ ਆ, Austria ਦੇ ਵਿੱਚ, ਤੇ ਉਹਦੀ Capital City Vienna।
ਹੁਣ ਤਾਂ ਠੰਡ ਨੇ ਤਸੱਲੀਆਂ ਕਰਾਈਆਂ ਪਈਆਂ ਏ।
ਤੇ ਸਾਨੂੰ ਇੱਥੇ ਮਿਲ ਗਏ
ਸਕੂਲ ਦੇ ਬੱਚੇ ਸੀਗੇ, ਸਟੂਡੈਂਟ ਸੀਗੇ।
ਸਕੂਲ ਦੇ ਜਵਾਕ, ਤੇ ਉਹ ਕਹਿਣ ਲੱਗ ਗਏ ਵੀ ਆਪਾਂ ਨੂੰ ਇੰਡੀਆ ਦੇ ਬਾਰੇ ਦੱਸੋ, ਵੀ ਇੰਡੀਆ ਕਿ ਵੀ ਸਾਨੂੰ ਤਾਂ ਇੰਗਲਿਸ਼ ਆਪਣੀ ਠੀਕ ਠੀਕ ਜੀ ਹੈ। ਉਹ ਕਹਿੰਦਾ ਸਾਡੀ ਵੀ ਐਵੇਂ ਹੀ ਹੈ।
ਮੇਲਾ ਦਿਖਾ ਦਿਓ, ਗੁੱਡੀਆਂ ਪਟੋਲੇ। ਪ੍ਰਿੰਸ, ਇੱਥੇ ਗੁਲਗੁਲਿਆਂ ਦੀ ਖੁਸ਼ਬੂ ਆ ਰਹੀ ਆ।
ਹਾਂਜੀ, ਗੁਲਗੁਲਿਆਂ ਨੂੰ ਕਿਤੇ ਹੁਣ ਅਸੀਂ ਗੁੱਗਾ ਮਾੜੀ ਦੇ ਮੱਥਾ ਟੇਕਣ ਆਏ। ਸ਼ੌਨਬਰਨ, ਇਹਦਾ ਜਿਹੜਾ ਸ਼ੌਨਬਰਨ ਜਿਹੜਾ ਪੈਲਸ ਹੈ, ਇਹਦਾ ਮੇਨ ਮਤਲਬ ਪਤਾ ਕੀ ਹੈ?
ਸ਼ਾਨ ਬਰਨ। ਪਤਾ ਨਹੀਂ।
ਫੇਰ ਵੈਡਰੇ ਪੈਲੇਸ ਇਹ ਇੱਕ ਮਿਊਜ਼ੀਅਮ ਹੈ ਜਿਹੜਾ ਜਰਮਨ ਲੋਕਾਂ ਨੇ ਬਣਾਇਆ ਹੋਇਆ, ਡੱਚ ਲੋਕਾਂ ਨੇ।
ਉਹ ਆਪਣੇ ਵਿਆਹਾਂ ਵਾਲਾ ਪੈਲਸ ਨਹੀਂ ਹੈਗਾ ਇਹ।
ਲਾਈਵ ਸ਼ੋਅ ਚੱਲ ਰਿਹਾ
ਰੌਣਕਾਂ ਲੱਗੀਆਂ ਪਈਆਂ ਨੇ।
ਰਿਹਾਨਾ ਦਾ।
ਦੇਖ,
ਸਪੈਸ਼ਲ ਪਰਾਲੀ ਜਿਹੜੀ ਹੁੰਦੀ ਹੈ ਆਪਣੇ ਖੇਤਾਂ ਦੀ, ਉਹ ਖਿਲਾਰੀ ਹੋਈ ਹੈ ਇੱਥੇ ਗੰਦ ਪਾਉਣ ਵਾਸਤੇ, ਦਿਖਾਉਣ ਵਾਸਤੇ ਇਹਨਾਂ ਨੂੰ art.
ਸਾਨੂੰ ਪਤਾ ਹੁੰਦਾ ਅਸੀਂ ਥੈਲੇ ਭਰ ਲਏ ਹੁੰਦੇ ਬਸ।
ਕਿਹੜੀ ਜਗ੍ਹਾ ਇਹ?
ਇਹ ਸਟੈਫਨ ਕੈਥੇਡਰਲ।
ਸਟੈਫਨ ਕੈਥੇਡਰਲ, ਪਤਾ ਨਹੀਂ ਐਡਾ ਵੱਡਾ ਇਹ ਕੋਈ।
ਕੈਥੇਡਰਲ।
Sat shri akal ji ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ Europe ਦੀ। ਤੇ ਜਿਹੜੇ ਪਹਿਲਾਂ ਆਪਣੇ ਵਲੋਗਸ ਜਿਹੜੇ ਚੱਲ ਰਹੇ ਸੀਗੇ, ਯਾਨੀ ਪੁਰਾਣੇ ਵੀਡੀਓਜ਼ ਜਿਸ 'ਚ ਆਪਾਂ ਸਵਿਟਜ਼ਰਲੈਂਡ, ਇਟਲੀ ਵਗੈਰਾ, ਤੇ ਉਹ ਪੁਰਾਣੇ ਸੀ। ਉਸ ਤੋਂ ਬਾਅਦ ਆਪਾਂ ਇੰਡੀਆ ਵਾਪਸ ਆ ਗਏ ਸੀਗੇ, ਉਹ ਸੀਗੀਆਂ ਸਤੰਬਰ ਦੀਆਂ। ਤੇ ਫਿਰ ਤੋਂ ਬਾਅਦ ਆਪਾਂ ਇੰਡੀਆ ਵਾਪਸ ਆ ਗਏ, ਹੁਣ ਦੁਬਾਰਾ ਤੋਂ ਫਿਰ Europe ਆਏ ਆ। ਤੇ ਅਸੀਂ Europe ਦੇ ਵਿੱਚ ਇਸ ਟਾਈਮ ਹੈਗੇ ਆ, Austria ਦੇ ਵਿੱਚ, ਤੇ ਉਹਦੀ Capital City Vienna ਉੱਥੇ ਹੈਗੇ ਆ। ਜਦੋਂ ਉਦੋਂ ਪਿਛਲੀ ਵਾਰੀ ਆਏ ਸੀ ਉਦੋਂ ਗਰਮੀ ਸੀਗੀ, ਬਟ ਹੁਣ ਮੌਸਮ ਇੰਨਾ ਚੇਂਜ ਹੋ ਗਿਆ ਕਿ ਠੰਡ
ਹਾਂ, ਹੁਣ ਤਾਂ ਠੰਡ ਨੇ ਤਸੱਲੀਆਂ ਕਰਾਈਆਂ ਪਈਆਂ ਏ। ਬਹੁਤ ਜ਼ਿਆਦਾ ਠੰਡ ਆ।
ਤਸੱਲੀ ਹੋਈ ਪਈ ਹੈ।
ਹੱਥ 'ਚ ਫੋਨ ਫੜਿਆ ਹੋਇਆ ਪਰ ਹੱਥ ਕੰਮ ਨਹੀਂ ਕਰ ਰਹੇ।
3 ਡਿਗਰੀ ਟੈਂਪਰੇਚਰ ਹੈ, ਰਾਤ ਨੂੰ ਤਾਂ ਮਾਈਨਸ ਚਲੇ ਜਾਂਦਾ।
3 ਡਿਗਰੀ ਟੈਂਪਰੇਚਰ ਆ।
ਤੇ ਬਟ ਉਦੋਂ ਮੌਸਮ ਠੀਕ ਸੀ, ਉਦੋਂ 14-15 ਤੱਕ ਟੈਂਪਰੇਚਰ ਰਹਿੰਦਾ ਸੀ ਜਦੋਂ ਅਸੀਂ ਪਿਛਲੀ ਵਾਰ ਸਤੰਬਰ 'ਚ ਆਏ ਸੀ। ਇਟਲੀ, ਸਵਿਟਜ਼ਰਲੈਂਡ ਵੀ ਠੀਕ ਸੀ ਉਦੋਂ, ਬਟ ਹੁਣ ਤਾਂ ਬਹੁਤ ਬੁਰਾ ਹਾਲ ਹੈ, ਠੰਡ ਹੋ ਰਹੀ ਹੈ। ਹੁਣ ਉਸ ਤੋਂ ਬਾਅਦ ਅੱਗੇ ਸਵੀਡਨ ਵੀ ਜਾਣਾ, ਉੱਥੇ ਤਾਂ ਮਾਈਨਸ ਚੱਲਦਾ ਪਿਆ ਟੈਂਪਰੇਚਰ, -6 ਸੀਗਾ ਅੱਜ।
-6।
ਤੇ ਉਹ ਵੇਖ ਵੇਖ ਕੇ ਹੋਰ ਜ਼ਿਆਦਾ ਟੈਨਸ਼ਨ ਹੁੰਦੀ ਹੈ। ਤੇ ਚਲੋ ਫਿਲਹਾਲ ਆਪਾਂ ਘੁੰਮਦੇ ਆ Vienna city, capital city of Austria, ਤੇ ਚੱਲਦੇ ਹਾਂ, ਨਾਲੇ ਤੁਹਾਨੂੰ ਘੁਮਾਉਂਦੇ ਹਾਂ, ਨਾਲੇ ਆਪ ਦੇਖਦੇ ਹਾਂ ਕੀ ਐਕਸਪੀਰੀਅੰਸ ਰਹਿੰਦਾ ਆ ਡੱਚ ਲੋਕਾਂ ਦਾ, ਉਹ ਵੀ ਤੁਹਾਨੂੰ ਦੱਸਦੇ ਹਾਂ।
Vienna.
ਘੁੰਮਦੇ ਘੁੰਮਦੇ ਆਪਾਂ ਪਹੁੰਚ ਗਏ ਜੀ ਸ਼ੋਨਬਰਨ ਪੈਲੇਸ।
ਸ਼ੌਨਬਰਨ।
ਸ਼ੋਨਬਰਨ ਪੈਲੇਸ, ਤੇ ਇੱਥੇ ਬੜਾ ਜ਼ਿਆਦਾ ਰਸ਼ ਹੈ, ਉਹ ਲੱਗਿਆ ਹੋਇਆ ਮੇਬੀ ਸ਼ਾਇਦ ਕ੍ਰਿਸਮਸ ਆ ਰਿਹਾ ਅੱਗੇ, 25 ਤਰੀਕ ਨੂੰ ਹੁੰਦਾ,
ਹਾਂ, ਹਾਂਜੀ।
25 ਨੂੰ ਕ੍ਰਿਸਮਸ ਹੈ, ਤੇ ਉਹਦੇ ਕਰਕੇ ਇੱਥੇ ਬੜੀ ਭੀੜ ਲੱਗੀ।
ਇੱਕ ਮਹੀਨਾ ਪਹਿਲਾਂ ਹੀ ਇੱਥੇ ਐਵੇਂ ਮਤਲਬ ਤਿਆਰੀਆਂ ਚੱਲਦੀਆਂ ਨੇ ਫਿਰ।
ਮਹੀਨਾ ਕਿੱਥੇ ਹੈ ਅੱਜ ਤਰੀਕ
ਕਿਉਂ, ਅੱਜ ਤੇ ਫਿਰ 4 ਹੀ ਹੋਈ ਆ।
4 ਦਸੰਬਰ ਤਾਂ ਹੋ ਗਈ।
ਉਹੀ ਆ ਵੀ ਫਿਰ ਹੁਣ ਦਸੰਬਰ ਸਟਾਰਟਿੰਗ ਦੇ ਵਿੱਚ ਹੀ ਲੱਗ ਜਾਂਦੇ ਨੇ ਇਹ।
ਇਹ ਤਾਂ
ਜਿਹੜੀ ਮੈਂ ਤਾਂ ਪਹਿਲੀ ਵਾਰ ਦੇਖ ਰਹੀ ਆ ਇਹ, ਕੀ ਕਹਿੰਦੇ ਹੁੰਦੇ ਆ, ਕ੍ਰਿਸਮਸ ਬਾਹਰ ਕਿਤੇ।
ਜਿਵੇਂ ਆਪਣੇ ਦੀਵਾਲੀ ਨੀ ਪਹਿਲਾਂ ਤਿਆਰੀਆਂ ਲੱਗ ਜਾਂਦੇ ਕਰਨ, ਉਵੇਂ ਸੇਮ ਹੈ। ਤੇ ਆ ਬੜਾ ਵਧੀਆ ਸਟਾਰ ਬਣੇ ਹੋਏ ਨੇ ਬਾਹਰ, ਤੇ ਮੇਲਾ ਲੱਗਿਆ ਹੋਇਆ ਜਵਾਕਾਂ ਦਾ ਪੂਰਾ,
ਐਵੇਂ ਹੀ ਇਹਨਾਂ ਦਾ। ਝੂਲੇ,
ਝੂਲੇ ਵਗੈਰਾ, ਮਾਹੌਲ ਪੂਰਾ ਵਧੀਆ ਬਣਿਆ ਹੋਇਆ ਹੈ।
ਮਾਹੌਲ ਪੂਰਾ ਘੈਂਟ ਆ।
ਇਹ ਪੱਗ ਦੇਖ ਕੇ ਖੁਸ਼ ਬਹੁਤ ਹੁੰਦੇ ਆ। ਕਿੰਨੇ ਜਾਣੇ ਆਏ ਫੋਟੋ। ਹਾਂਜੀ,
Thank you, thank you.
He's a YouTuber. He's doing YouTube. Man, can you give me your YouTube channel?
Yeah, YouTube.
Yeah.
I have to go really. Write it.
Okay.
Okay.
Photo ਖਿਚਾਉਣ ਆ ਰਹੇ ਆ ਦੇਖ ਕੇ। ਵਧੀਆ ਨੇ ਲੋਕ ਇੱਥੇ ਦੇ। You want to take a picture?
Yes.
Yeah.
Like brothers. <laughs>
Yes. Man, I'm from Czech Republic.
Czech Republic, yeah. Last year I went to Prague.
Done.
It's very nice place.
Yes?
Yeah, very nice place.
I'm glad I met you, but I have to go. Sorry.
Okay, no problem. Thank you, thank you, thank you.
It was nice to meet you.
So ਇਹਨਾਂ ਦਾ ਆਪਾਂ ਨੂੰ ਇੱਥੇ ਮਿਲ ਗਏ
School ਦੇ ਬੱਚੇ ਸੀਗੇ, ਸਟੂਡੈਂਟ ਸੀਗੇ,
ਸਕੂਲ ਦੇ ਜਵਾਕ, ਤੇ ਉਹ ਕਹਿਣ ਲੱਗ ਗਏ ਵੀ ਆਪਾਂ ਨੂੰ ਇੰਡੀਆ ਦੇ ਬਾਰੇ ਦੱਸੋ ਵੀ ਇੰਡੀਆ ਦੇ ਵਿੱਚ ਵਕੇਸ਼ਨ, ਉਹਨਾਂ ਦਾ ਸਕੂਲ ਪ੍ਰੋਜੈਕਟ ਸੀ ਵੀ ਇੰਡੀਆ ਵਕੇਸ਼ਨਸ ਵਗੈਰਾ ਕਿਵੇਂ ਹੁੰਦੀਆਂ ਨੇ, ਟਰੈਵਲਿੰਗ ਹੌਲੀਡੇਜ਼ ਵੀ ਕਿਹੜੇ ਕਿਹੜੇ ਵਧੀਆ ਜਗ੍ਹਾ ਨੇ।
ਪ੍ਰੋਜੈਕਟ ਸੀ ਉਹਨਾਂ ਦਾ ਕੋਈ ਟਰੈਵਲਿੰਗ ਬਾਰੇ।
ਉਹ ਆਪਾਂ ਫਿਰ ਮੈਂ ਕਿਹਾ ਵੀ ਸਾਨੂੰ ਤਾਂ ਇੰਗਲਿਸ਼ ਆਪਣੀ ਠੀਕ ਠੀਕ ਜੀ ਹੈ, ਉਹ ਕਹਿੰਦਾ ਸਾਡੀ ਵੀ ਐਵੇਂ ਹੀ ਹੈ। ਔਰ ਇਹ ਕਿਉਂਕਿ ਇੱਥੇ ਲੋਕੀ ਡੱਚ ਬੋਲਦੇ ਆ, ਡੱਚ ਪੀਪਲ, ਤੇ ਵਧੀਆ ਸੀਗੇ। ਤੇ ਉਹਨਾਂ ਨੇ ਦੋ ਚਾਰ ਪੁੱਛਿਆ ਕੁਐਸਚਨ, ਜੇ ਆਪਾਂ ਦੱਸਿਆ ਵੀ ਹਾਂ ਗੋਆ।
ਇਹ ਆਪਾਂ ਨੂੰ ਹੀ ਜ਼ਿਆਦਾ ਹੈਜ਼ੀਟੇਸ਼ਨ ਹੁੰਦੀ ਆ ਵੀ ਜੇ ਆਪਣੇ ਕਿਸੇ ਨੂੰ ਇੰਗਲਿਸ਼ ਨਹੀਂ ਨਾ ਕੋਈ ਫਲੂਐਂਟ ਨਹੀਂ ਹੈਗਾ ਤਾਂ ਆਪਣੇ ਸ਼ਰਮ ਮੰਨਦੇ ਆ। ਚਲੋ ਆਪਾਂ ਆਪਣੇ ਜੋਗੇ ਹੈਗੇ ਆ, ਪਰ ਇਹ ਲੋਕੀ ਨਹੀਂ, ਇਹ ਆਪਣੀ ਹੀ ਲੈਂਗੁਏਜ ਪ੍ਰਮੋਟ ਕਰਦੇ ਆ, ਇਹ ਨਹੀਂ ਇੰਗਲਿਸ਼ ਨੂੰ ਪਸੰਦ ਕਰਦੇ ਹੈਗੇ। ਅਸੀਂ ਇਟਲੀ ਗਏ, ਉਹਨਾਂ ਨੇ ਵੀ ਟਰਾਂਸਲੇਟ ਕਰਕੇ ਦੱਸਣਾ ਪੈਂਦਾ ਏ।
ਇਹ ਉਹ ਨਾ ਕਿਵੇਂ Europe ਦੇ ਵਿੱਚ ਹਰੇਕ ਕੰਟਰੀ ਦੀ ਆਪੋ ਆਪਣੀ ਲੈਂਗੁਏਜ ਆ, ਬਟ ਕਈ ਕੰਟਰੀਆਂ ਮੋਸਟਲੀ ਨੇ ਨਾ ਜਿਹੜੀਆਂ ਉਹ ਇੰਗਲਿਸ਼ ਬੋਲ ਕੇ ਰਾਜ਼ੀ ਨਹੀਂ। ਜਿਵੇਂ ਇਟਲੀ ਆ, ਉਹ ਲੋਕੀ ਇਟਾਲੀਅਨ ਬੋਲਦੇ ਆ, ਜੋ ਕਿ ਆਪਾਂ ਇੰਗਲਿਸ਼ 'ਚ ਪੁੱਛਦੇ ਵੀ
ਹਾਂ, ਸਵਿਟਜ਼ਰਲੈਂਡ ਦੇ ਵਿੱਚ ਵੀ ਉਹ ਕਿਹੜੀ ਬੋਲਦੇ ਸੀ? ਡੱਚ ਬੋਲਦੇ ਸੀਗੇ ਉਹ।
ਡੱਚ ਹੀ ਚੱਲਦੀ ਆ। ਬਟ ਜੇ ਉੱਥੇ ਜੇ ਇਟਲੀ 'ਚ ਆਪਾਂ ਕਿਸੇ ਨੂੰ ਪੁੱਛਦੇ ਵੀ ਨਾ ਤਾਂ ਉਹ ਅੱਗੋਂ ਕਹਿੰਦੇ ਨੇ ਸਾਨੂੰ ਇਟਾਲੀਅਨ 'ਚ ਟਰਾਂਸਲੇਟ ਕਰਕੇ ਦੱਸ।
ਟਰਾਂਸਲੇਟ ਕਰਕੇ ਦੱਸੋ।
ਐਵੇਂ
ਸਾਡੇ ਪੰਜਾਬੀ ਬੋਲਣ ਲੱਗੇ ਸੰਗਦੇ ਆ, ਸ਼ਰਮ ਮੰਨਦੇ ਆ।
ਉਵੇਂ ਹੀ ਉੱਥੇ ਆ ਫਰਾਂਸ ਦੇ ਵਿੱਚ, ਉਹ ਵੀ ਫਰੈਂਚ ਚੱਲਦੀ ਜ਼ਿਆਦਾ ਪ੍ਰਮੋਟ ਕਰਦੇ ਆ। ਤੇ ਇੱਥੇ ਵਧੀਆ, ਪਰ ਇਹ ਲੋਕੀ ਵਧੀਆ ਆ ਤੇ ਸੁਭਾਅ ਵਧੀਆ, ਜਿੰਨੇ ਹੁਣ ਤੱਕ ਸਾਨੂੰ ਮਿਲੇ ਆ ਸਾਰੇ ਵਧੀਆ।
ਇਹ ਨਹੀਂ, ਹਾਂ, ਬਹੁਤ ਵਧੀਆ ਨੇ, ਬਹੁਤ ਜ਼ਿਆਦਾ ਵਧੀਆ।
ਫੋਟੋ ਫੋਟੋ ਇਹਨਾਂ ਨੇ ਖਿਚਾਈਆਂ ਨਾਲ, ਤੇ ਕਹਿੰਦੇ ਵੀ ਅਸੀਂ ਨਾਲੇ ਇਹਨਾਂ ਨੇ ਸਾਡਾ ਜਿਹੜਾ YouTube ਦਾ ਚੈਨਲ ਹੈ ਇਹ ਵੀ ਲਿਆ, ਸਬਸਕ੍ਰਾਈਬ ਵੀ ਕੀਤਾ, ਕਹਿੰਦੇ ਅਸੀਂ ਦੇਖਾਂਗੇ ਟਰਾਂਸਲੇਟ ਕਰ ਕਰਕੇ।
ਮੇਲਾ ਦਿਖਾ ਦਿਓ, ਗੁੱਡੀਆਂ ਪਟੋਲੇ। ਆਹ ਦੇਖੋ ਪਏ ਕੌਣ ਆ ਉਹ, ਉਹਦੇ ਵਾਲੇ ਆ, ਕ੍ਰਿਸਮਸ ਵਾਲੇ
ਹਾਂ,
ਸੈਂਟਾ।
ਸੈਂਟਾ ਕਲੋਜ਼ ਇਹ ਗਿਫਟ ਵੀ ਦਿੰਦੇ ਹੁੰਦੇ ਆ।
ਹਾਂ, ਸਾਨੂੰ ਤਾਂ ਦਿੱਤਾ ਨਹੀਂ ਕਿਸੇ ਨੇ।
ਹਾਂ, ਕੌਫੀ ਮਿਲੂਗੀ ਆਪਾਂ ਨੂੰ ਹੁਣ ਦੇਖ ਇੱਥੇ, ਹੌਟ ਚਾਕਲੇਟ
ਹੋਰ ਕਾਫੀ ਮਿਲੂ। ਆ ਗੁੱਡੀਆਂ ਦਿਖਾ ਦਿਓ ਕਿੰਨੀਆਂ ਸੋਹਣੀਆਂ ਛੋਟੀਆਂ ਛੋਟੀਆਂ।
ਆ। ਬੱਚਿਆਂ ਦੇ ਝੂਲੇ ਵਗੈਰਾ ਲੱਗੇ ਹੋਏ ਆ ਇੱਥੇ। ਸੋ ਕ੍ਰਿਸਮਸ ਦੀਆਂ ਚੱਲ ਰਹੀਆਂ ਤਿਆਰੀਆਂ, ਜਿਵੇਂ ਮੈਂ ਆਲਰੇਡੀ ਦੱਸਿਆ ਸੀਗਾ ਵੀ ਪੂਰਾ ਇੱਥੇ ਜਿਹੜਾ ਆ ਤਿਆਰੀਆਂ ਸ਼ੁਰੂ ਹੋ ਗਈਆਂ ਕ੍ਰਿਸਮਸ ਦੀਆਂ।
ਪ੍ਰਿੰਸ, ਇੱਥੇ ਗੁਲਗੁਲਿਆਂ ਦੀ ਖੁਸ਼ਬੂ ਆ ਰਹੀ ਆ।
ਹਾਂਜੀ, ਗੁਲਗੁਲਿਆਂ ਨੂੰ ਕਿਤੇ ਹੁਣ ਅਸੀਂ ਗੁੱਗਾ ਮਾੜੀ ਦੇ ਮੱਥਾ ਟੇਕਣ ਆਏ ਆ।
ਤੁਸੀਂ ਤੁਹਾਨੂੰ ਨਹੀਂ ਆਉਂਦੀ
ਆ ਰਹੀ ਆ ਉਹਨੇ ਮਿੱਠੇ ਮਿੱਠੇ ਦੀ।
ਹਨਾ? ਗੁਲਗੁਲੇ ਬਣਾ ਰਿਹਾ ਹੋਣਾ ਕੋਈ, ਮੈਂ ਦੇਖ ਕੇ ਆਉਂਦੀ ਆ, ਰੁਕ ਜਾਓ।
ਮੱਥਾ ਟੇਕਣ ਆਏ ਆ ਇੱਥੇ।
ਇੱਥੇ ਆਂਦੀ ਆ, ਇੱਥੇ।
ਦੇਖ ਲਓ, ਮਿਲਦੇ ਲੈ ਲੈਂਦੇ ਆ ਕਿਲੋ ਕੁ।
ਉਹ ਕੋਈ ਖਾ ਰਿਹਾ ਕੁਛ। ਕਿੰਨਾ ਕਲੀਨ ਕਲੀਨ ਲੱਗ ਰਿਹਾ ਨਾ ਕਿੰਨਾ।
ਇਹ ਬਰਫ਼ ਨਹੀਂ ਹੈਗੀ, ਇਹ ਉਹ ਹੈ ਫਰਸ਼ ਹੈ।
ਵੈਸੇ ਇਹਨਾਂ ਨੇ ਹਾਂ ਫਲੋਰ ਉਹ ਬਣਾਇਆ ਹੋਇਆ, ਲਾਇਆ ਹੋਇਆ ਇਹ।
ਜਿਹੜਾ ਇਹ ਸ਼ੋਨਬਰਨ ਪੈਲਸ ਹੈ, ਇਹਦਾ ਜਿਹੜਾ ਸ਼ੋਨਬਰਨ,
ਕਿਹੜਾ? ਸ਼ਾਨ
ਇਹਦਾ ਜਿਹੜਾ ਸ਼ੋਨਬਰਨ ਜਿਹੜਾ ਪੈਲਸ ਹੈ, ਇਹਦਾ ਮੇਨ ਮਤਲਬ ਪਤਾ ਕੀ ਹੈ?
ਸ਼ਾਨ ਬਰਨ। ਪਤਾ ਨਹੀਂ ਕੀ ਆ।
ਫੇਰ ਮਤਲਬ ਹੈ ਇਹਦਾ ਬਿਊਟੀਫੁਲ ਸਪ੍ਰਿੰਗਸ, ਬਿਊਟੀਫੁਲ ਸਪਰਿੰਗ।
ਉਹ ਕੀ ਹੁੰਦਾ?
ਜਿਹੜੇ ਡੱਚ ਐਮਪਾਇਰ ਸੀ, ਯਾਨੀ ਕਿ ਇਹਨਾਂ ਦੇ ਰਾਜੇ ਰੂਜੇ ਸੀਗੇ, ਉਹਨਾਂ ਦੀ ਮੇਨ ਡੈਸਟੀਨੇਸ਼ਨ ਹੁੰਦੀ ਸੀ ਸਮਰ ਦੇ ਵਿੱਚ ਆ ਕੇ ਰਹਿਣ ਦੀ।
ਹੂੰ। ਅੱਛਾ।
ਬਿਊਟੀਫੁਲ ਸਮਰ ਇਹਦਾ ਨਾਮ ਹੈ। ਸੋ ਇਹ ਤਾਂ ਕਰਕੇ ਆਪਾਂ ਜਿੱਥੇ ਹੁਣ ਗਏ ਸੀ, ਇਹ ਉਹਨਾਂ ਦੀ ਮੇਨ ਡੱਚ ਇੰਪਾਇਰਸ ਦੀ ਜਿਹੜੀ ਮੇਨ ਡੈਸਟੀਨੇਸ਼ਨ ਸਮਰ ਦੇ ਵਿੱਚ ਆ ਕੇ ਇੰਜੋਏ ਕਰਨ ਦੀ ਇਹ ਵਾਲੀ ਸੀ।
ਠੀਕ ਆ ਜੀ। ਓਕੇ।
ਇੰਨੀ ਕੁ ਇਨਫੋਰਮੇਸ਼ਨ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ, ਇੰਨੀ ਕੁ ਇਨਫੋਰਮੇਸ਼ਨ ਲੈ ਕੇ ਆਏ ਹਾਂ।
ਉਹ ਬੱਸ ਖੜੀ ਆ, ਚਲੋ ਭੱਜ ਲਓ ਛੇਤੀ। ਚਲੋ ਉਹ ਬਸ।
ਠੰਡ ਨੇ ਕਰਾਈ ਪਈ ਹੈ ਤਸੱਲੀ, ਬੋਲ ਵੀ ਨਹੀਂ ਹੁੰਦਾ, ਫੋਨ ਤੇ ਟੱਚ ਵੀ ਨਹੀਂ ਕਰ ਹੁੰਦਾ।
ਧੰਨ ਧੰਨ।
ਤੇ
ਹੱਥ ਹੀ ਨਹੀਂ ਚੱਲਦੇ।
ਇਹ ਮੇਰੇ ਪਿੱਛੇ ਜਿਹੜਾ ਇਹ ਵੀ ਇੱਕ ਪੈਲਸ ਹੈ, ਇਹ ਹੈਗਾ ਬੈਲਵੈਡਰੇ ਪੈਲਸ।
ਨੱਕ ਕਿੰਨਾ ਠੰਡਾ ਹੋਇਆ ਪਿਆ।
ਬੈਲਵੈਡਰੇ ਪੈਲਸ ਇਹ ਇੱਕ ਮਿਊਜ਼ੀਅਮ ਹੈ ਜਿਹੜਾ ਜਰਮਨ ਲੋਕਾਂ ਨੇ ਬਣਾਇਆ ਹੋਇਆ, ਡੱਚ ਲੋਕਾਂ ਨੇ।
ਉਹ ਆਪਣੇ ਵਿਆਹਾਂ ਵਾਲਾ ਪੈਲਸ ਨਹੀਂ ਹੈਗਾ ਇਹ।
ਵਿਆਹ ਵਾਲਾ ਨਹੀਂ, ਮਤਲਬ ਕਿ ਪੈਲਸ, ਬੈਲਵੈਡਰੇ ਪੈਲਸ ਮਿਊਜ਼ੀਅਮ ਹੈ, ਡੱਚ ਲੋਕਾਂ ਨੇ ਬਣਾਇਆ। ਅੰਦਰ ਕੁਛ ਨਾ ਕੁਛ ਹੋਣਾ, ਫਿਰ ਉਹਨਾਂ ਨੇ ਆਪਣੀ ਹਿਸਟਰੀ ਦੱਸਣੀ ਹੈ, ਉਹ ਆਪਣੀ ਲੈਂਗੁਏਜ ਸਾਨੂੰ ਫਿਰ ਨਹੀਂ ਸਮਝ ਲੱਗਣੀ।
ਕੋਈ ਫਾਇਦਾ ਨਹੀਂ।
ਆਪਾਂ ਲੋਕੇਸ਼ਨ ਦੇਖ ਲਈ ਵੀ ਲੋਕੇਸ਼ਨ ਬੜੀ ਸੋਹਣੀ ਹੈ, ਤੇ ਠੰਡ
ਵੀ ਬਹੁਤ ਸੋਹਣੀ ਆ।
ਬਹੁਤ ਜ਼ਿਆਦੀ ਹੈ। ਮੈਂ ਇੱਥੇ ਗਰਮੀਆਂ ਦੇ ਵਿੱਚ ਹੀ ਆਇਆ ਹਾਂ, ਉਦੋਂ ਖਾਲੀ ਹੁੰਦਾ, ਇੱਥੇ ਕੋਈ ਨਹੀਂ ਹੁੰਦਾ।
ਹੂੰ। ਠੰਡ ਚ ਲੋਕ ਕਮਲੇ ਹੀ ਨੇ, ਇੰਨੇ ਫਿਰਦੇ ਆ।
ਉਦੋਂ ਖਾਲੀ, ਪਤਾ ਨਹੀਂ ਉਦੋਂ ਖਾਲੀ ਸੀ ਜਦੋਂ ਮੈਂ ਲਾਸਟ ਟਾਈਮ ਆਇਆ ਸੀ, ਉਦੋਂ ਕੋਈ ਨਹੀਂ ਸੀ ਹੈਗਾ, ਬਟ ਹੁਣ ਭੀੜ ਹੈਗੀ ਹੈ। ਤੇ ਹੁਣ ਉਹ ਸਟੋਲ ਵਗੈਰਾ ਵੀ ਲੱਗੇ ਹੋਈਆਂ ਨੇ ਜਿਹੜੇ ਪਿੱਛੇ ਲੱਗੇ ਹੋਈਆਂ ਸੀ
ਹੂੰ। ਉਹ ਨਹੀਂ ਜੀ, ਹੁਣ ਉਹਦੇ ਕਰਕੇ ਆ, ਕ੍ਰਿਸਮਸ ਕਰਕੇ।
ਕ੍ਰਿਸਮਸ ਕਰਕੇ। ਹਾਂ, ਲੋਕੀ ਹੁਣ ਘੁੰਮਣ ਫਿਰਨ ਆਏ ਹੋਏ ਆ।
ਘੁੰਮਣ ਫਿਰਨ ਆਏ ਹੋਏ ਆ।
ਵਧੀਆ ਜਗ੍ਹਾ ਪਰ ਵਧੀਆ ਸਿਟੀ ਬਣੀ ਹੋਈ ਹੈ
ਹੂੰ।
vienna। ਤੇ ਉੱਥੋਂ ਬਾਹਰ ਪੈਲਸ ਤੋਂ ਨਿਕਲਦੇ ਆ ਨਾ, ਹੁਣ ਜਾ ਰਹੇ ਹਾਂ ਅੱਗੇ ਕਿਤੇ ਹੋਰ, ਪਤਾ ਨਹੀਂ ਕਿੱਥੇ, ਪਰ
ਤੁਰ ਕੇ ਦੇਖ ਰਹੇ ਆ ਵੀ ਸ਼ਾਇਦ ਮਾੜੀ ਮੋਟੀ ਗਰਮੀ ਲੱਗੇ।
ਠੰਡ ਬੜੀ ਲੱਗਦੀ ਹੈ। ਸ਼ਾਂਤੀ ਇਹ ਪੂਰੀ ਸ਼ਾਂਤੀ ਹੈ, ਮਤਲਬ ਹੈ ਨਾ ਇਹ ਆਹ ਸੁਣਿਆ ਹੋਰਨ ਇੱਕ,
ਵਧੀਆ ਲੱਗ ਰਿਹਾ ਬਹੁਤ ਜੀ ਲੱਗ ਰਿਹਾ।
ਹਾਂ ਵੀ ਪੂਰਾ
ਠੰਡ 'ਚ ਵਧੀਆ ਵੀ ਲੱਗਦਾ, ਪਰ ਨਿਕਲਿਆ ਨਹੀਂ ਜਾਂਦਾ ਬਾਹਰ, ਔਖਾ ਲੱਗਦਾ ਏ।
ਔਖਾ ਹੋ ਜਾਂਦਾ ਹੁਣ ਇਸ ਟਾਈਮ।
ਹੱਥ ਹੀ ਸੁੰਨ ਹੋਈ ਜਾਂਦੇ ਆ, ਪਾਣੀ ਦੀ ਬੋਤਲ ਹੱਥ 'ਚ ਫੜੀ ਹੋਈ ਆ, ਇੰਨੀ ਠੰਡੀ ਆ, ਜੀ ਨਹੀਂ ਕਰਦਾ, ਜੀ ਕਰਦਾ ਭਗਾ ਕੇ ਮਰਾਂ।
ਇਸ ਟਾਈਮ ਐ ਹੋ ਰਿਹਾ ਵੀ ਜਾ ਕੇ ਯਾਰ ਪੈ ਜਾਈਏ ਰਜਾਈ 'ਚ ਵੜ ਕੇ, ਕਿਉਂਕਿ ਠੰਡ ਹੀ ਇੰਨੀ ਹੈ ਤੇ 3 ਡਿਗਰੀ ਟੈਂਪਰੇਚਰ ਹੈ ਹਜੇ।
ਆਪਣੇ ਤਾਂ ਇੰਨੀ ਠੰਡ ਹੋਵੇ 10 ਵਾਰ ਚਾਹ ਪੀ ਲਈਦੀ ਹੈ ਇਹਨੇ।
ਫੇਰ ਨਾਲੇ 3 ਡਿਗਰੀ ਹੈ ਨਾ, ਜਿੱਥੇ ਮਾਈਨਸ, ਹਾਂ ਅੱਗੇ ਮਾਈਨਸ 'ਚ ਹੋਊਗਾ ਫਿਰ ਪਤਾ ਨਹੀਂ ਕੀ ਬਣਦਾ ਅੱਗੇ ਜਾ ਕੇ।
ਆਪਣੇ ਤਾਂ ਇੰਨਾ ਹੁੰਦਾ ਵੀ ਨਹੀਂ,
ਕਿਵੇਂ
ਕਾਲਾ ਹੁੰਦਾ।
ਕੀ ਕਹਿੰਦੇ ਹੋ?
ਮੈਂ ਕਿਹਾ ਆਪਣੇ ਵੀ ਇੰਨੀ ਸਫਾਈ ਕਦ ਦੇਖਣ ਨੂੰ ਮਿਲੂਗੀ।
ਆਉਣ ਵਾਲੇ ਕੁਝ ਕੁ ਸਾਲਾਂ 'ਚ ਆਪਣਾ ਵੀ ਐਵੇਂ ਦਾ ਹੋ ਜਾਣਾ ਚੰਡੀਗੜ੍ਹ, ਮੋਹਾਲੀ, ਮੋਹਾਲੀ ਐਵੇਂ ਦਾ ਬਣ ਜਾਣਾ।
ਲੈ
ਗੂਗਲ ਕਹਿੰਦਾ।
ਗੂਗਲ ਓਏ ਝੂਠੇ। ਹਾਂ ਗੂਗਲ ਕਹਿੰਦਾ how beautiful ਗੁੱਡੇ।
ਕਹਿੰਦੇ ਹੋ
ਕਿੰਨੇ ਸੋਹਣੇ ਆ। ਓਏ ਏਅਰਿੰਗਸ ਇਹਦਾ ਨਹੀਂ, ਇਹਦਾ ਇੱਕ ਇੱਕ
ਹੈ
ਸ਼ੀਸ਼ਾ ਦੇਖ। ਹਾਂਜੀ ਕੁੜੀ ਵਿਚਾਰੀ। ਹਾਏ ਮੇਰਾ ਪੁਰਾਣਾ।
ਲਾਈਵ ਸ਼ੋਅ ਚੱਲ ਰਿਹਾ
ਰੌਣਕਾਂ ਲੱਗੀਆਂ ਪਈਆਂ ਨੇ।
ਰਿਹਾਨਾ ਦਾ,
ਦੇਖ ਗਾਉਂਦੇ ਤਾਂ ਹੈ ਨੀ ਕੁਛ।
ਜੈਸਮਿਨ ਸੈਂਡਲਸ ਹੈ।
Ich find's voll super.
Soundcheck, Soundcheck.
ਅੱਛਾ hello hello sound check ਕਰਦੀ ਹੈ ਵੀ।
Wir starten um 16 Uhr.
16 Uhr.
Yeah, we're performing
16 Uhr. Wann?
At 4.
16 Uhr.
Yeah.
4 p.m.
Kommt gerne vorbei. Um 4 Uhr geht's los. Wir sind Mary Jane's Soundgarden.
ਆਪਾਂ ਨੂੰ ਨਹੀਂ ਸਮਝ ਆਉਣਾ, ਚਲੋ ਚੱਲੀਏ।
Und ja.
ਸੋਹਣਾ ਝੂਲਾ ਲੱਗਿਆ ਹੈ, ਜਿਹੜੀ ਮਦਰ ਹੈ ਉਹ ਆਪਣੇ ਜਵਾਕ ਨੂੰ ਵਿੱਚ ਬਿਠਾਇਆ, ਆਪ ਸਾਈਕਲ ਚਲਾ ਰਹੀ ਆ, ਉਹਨੂੰ ਝੂਟੇ ਆ ਰਹੇ ਆ।
ਅੱਛਾ ਘੁਮਾ ਰਹੇ ਆ।
ਹੋਰ ਤੁਹਾਨੂੰ ਕੀ ਲੱਗਿਆ?
ਵਾਓ। ਨਹੀਂ ਪਰ ਸਾਰੇ ਟਾਇਰ ਘੁੰਮ ਰਹੇ ਆ ਸਾਰਿਆਂ ਦੇ, ਫਿਰ ਉਹ ਚਲਾ ਰਹੇ ਆ ਮਤਲਬ।
ਹਾਂ ਫਿਰ ਹਾਂ ਚਲਾ ਹੋਏ ਰਹੇ ਨੇ ਨਾ, ਜਵਾਕ ਵਿੱਚ ਬੈਠਾ। ਇਹ ਟੈਕਨੀਕ ਹੈ।
ਕਿੰਨਾ ਵਧੀਆ ਲੱਗਦਾ। ਮੈਂ ਬੈਠਾ, ਤੁਸੀਂ ਘੁਮਾਓ।
ਆਹੋ ਮੈਂ ਨਾ ਤੁਸੀਂ ਚਲਾਓ।
ਨਹੀਂ
ਜਵਾਕਾਂ ਦੇ ਖੇਡਣ ਵਾਸਤੇ ਨਾ ਇਹਨਾਂ ਨੇ ਸਪੈਸ਼ਲ ਪਰਾਲੀ ਜਿਹੜੀ ਹੁੰਦੀ ਹੈ ਆਪਣੇ ਖੇਤਾਂ ਦੀ, ਉਹ ਖਿਲਾਰੀ ਹੋਈ ਹੈ ਇੱਥੇ ਗੰਦ ਪਾਉਣ ਵਾਸਤੇ, ਦਿਖਾਉਣ ਵਾਸਤੇ ਇਹਨਾਂ ਨੂੰ art.
ਸਾਨੂੰ ਪਤਾ ਹੁੰਦਾ ਅਸੀਂ ਥੱਲੇ ਭਰ ਲਏ ਹੁੰਦੇ ਬਸ। ਕਿੰਨੇ ਸੋਹਣੇ ਲੱਗਦੇ ਆ ਜਵਾਕ ਖੇਡਦੇ, ਦੇਖਿਆ
ਹਾਂ
ਹਨਾ, ਦੇਖ ਲਓ।
ਸਾਡੇ ਉੱਥੇ ਇਹੀ ਮੁੱਦਾ ਉੱਠਿਆ ਵੀ ਅੱਗ ਲਾਣੀ ਹੈ ਕਿ ਨਹੀਂ ਲਾਣੀ ਇਹਨੂੰ ਪਰਾਲੀ ਨੂੰ, ਇੱਥੇ ਲੱਭ ਲੱਭ ਕੇ ਲਿਆਉਂਦੇ ਆ ਸਪੈਸ਼ਲ।
Christmas Express.
ਹੁਣ ਦਿਖ ਗਿਆ।
ਇਹ ਹੁਣ ਆਪਾਂ ਆ ਗਏ ਆ ਬ੍ਰਾਂਡ ਵਾਲੀ ਸਟਰੀਟ ਦੇ ਵਿੱਚ। ਹਰੇਕ ਕੰਟਰੀ ਦੇ ਵਿੱਚ ਐਂ ਹੀ ਬਣਾਈ ਹੁੰਦੀ ਆ, ਪਰ ਇਹ ਬਹੁਤ ਵਧੀਆ ਮਤਲਬ ਐਨ ਅਮੀਰੀ ਜਿਹੀ ਵਾਲੀ ਫੀਲਿੰਗ ਆਉਂਦੀ ਆ ਇੱਥੇ ਆ ਕੇ। ਕਿਹੜੇ ਕਿਹੜੇ ਆ ਇੱਥੇ? ਉਹ ਆ ਸਭ ਤੋਂ ਪਹਿਲਾਂ ਤਾਂ ਰੋਲੈਕਸ, ਅੱਗੇ ਗੈਸ ਦਾ ਸੀਗਾ, ਸ਼ਨੈਲ ਦਾ।
ਰੋਲੈਕਸ ਜਿੱਥੇ ਆਪਾਂ ਮੈਂ ਖਾਸ ਕਰਕੇ ਕਿਸੇ ਦੀ ਨਾ ਖਾਸ ਮੈਰਿਜ ਸੀ ਤੇ ਰੋਲੈਕਸ ਲੈਣੀ ਸੀ, ਲੱਭ ਲੱਭ ਕੇ ਪਾਗਲ ਹੋ ਗਏ, ਰੋਲੈਕਸ ਨਹੀਂ ਲੱਭੀ, ਹੈ ਨਾ।
ਆਪਣੇ ਮਿਲਿਆ ਨਹੀਂ ਸੀ, ਮਿਲਿਆ ਹਾਂ ਸ਼ੋਰੂਮ ਨਹੀਂ ਸੀ ਮਿਲਿਆ।
ਅਸੀਂ ਦਿੱਲੀ ਤੱਕ ਜਾ ਆਏ ਵੀ ਰੋਲੈਕਸ ਮਿਲ ਜੇ ਮਿਲ ਜੇ ਮਿਲ ਜੇ, ਪਰ ਨਹੀਂ। ਉੱਥੇ DLF ਮਾਲ ਹੈ ਇੱਕ, ਉੱਥੇ ਲੋਕਾਂ ਨੇ ਐ ਹਊਆ ਬਣਾਇਆ ਪਿਆ ਵੀ ਬ੍ਰਾਂਡ ਜੋ ਕੁੰਡੇ ਲਾ ਲਾ ਰੱਖੇ ਹੋਏ ਨੇ ਚੀਜ਼ਾਂ ਨੂੰ। ਤੇ ਇੱਥੇ ਆ, ਹਾਂ ਇੱਥੇ ਆ ਕੇ ਐਂ ਖੁੱਲ੍ਹਾ ਹੀ ਹੈ, ਜੋ ਮਰਜ਼ੀ ਬੰਦਾ ਜਿੱਥੇ ਮਰਜ਼ੀ ਲਵੇ।
ਅੰਦਰ ਨਹੀਂ ਸੀ। ਹਾਂ,
ਤੇ
ਫਿਰ ਇਹਨਾਂ ਦੇ ਬ੍ਰਾਂਡ ਆ ਨਾ, ਸਵਿਟਜ਼ਰਲੈਂਡ ਦਾ ਇਹ।
ਸਵਿਸ ਬ੍ਰਾਂਡ ਹੈ ਇਹ, ਆਮ ਹੀ ਹੈ ਮਤਲਬ ਕਿ ਬੜਾ ਆਪਣੇ ਉੱਥੇ ਦਾ।
ਆ europe ਦਾ ਆਪਣੇ ਤੇ ਫਿਰ ਬਹੁਤ ਵੱਡੀ ਚੀਜ਼ ਆ, ਹੈਗੀ ਵੀ ਆ।
ਬਟ ਉੱਥੇ ਜਦੋਂ ਰੋਲੈਕਸ ਆਪਾਂ ਲੈਣ ਗਏ, ਉਹ ਕਹਿੰਦੇ ਵੀ ਇੱਥੇ ਤਾਂ 6-6 ਸਾਲ ਸਾਲ ਦੀ ਬੁਕਿੰਗ ਹੈ, ਵੀ ਇੱਥੇ ਤਾਂ ਮਿਲਦੀ ਹੋਈ ਨਹੀਂ। ਇੱਥੇ ਦੇਖ ਲਓ ਹੁਣ ਗਲੀਆਂ 'ਚ ਅਮੀਰਤਾ ਦਿਖਦੀ ਹੈ ਨਾ, ਹਰੇਕ
ਕਿੰਨੀ ਸੋਹਣੀ ਲੱਗ ਰਹੀ ਹੈ ਦੇਖੋ, ਵੇਖਣ ਨੂੰ ਵੀ, ਘੁੰਮਣ ਨੂੰ ਵੀ ਦਿਲ ਕਰਦਾ ਵੀ ਘੁੰਮੀ ਜਾਈਏ ਘੁੰਮੀ ਜਾਈਏ ਇੱਥੇ ਤਾਂ।
ਕੰਟਰੀ ਦੇ ਵਿੱਚ ਐਵੇਂ ਦੀ ਇੱਕ ਐਵੇਂ ਦੀ ਸਟਰੀਟ ਹਰੇਕ ਕੰਟਰੀ ਦੇ ਵਿੱਚ ਹੁੰਦੀ ਹੈ। ਤੇ ਇੱਥੇ ਆ ਕੇ ਇੱਕ ਅਲੱਗ ਜਿਹੀ ਫੀਲਿੰਗ ਆਉਂਦੀ ਹੈ, ਜਿੱਥੋਂ ਪਤਾ ਲੱਗਦਾ ਵੀ ਕੰਟਰੀ ਦਾ ਕੀ ਹਿਸਾਬ ਕਿਤਾਬ ਹੈ, ਵੀ ਇੱਥੇ ਕਿੰਨੀ ਕੁ ਹੋ ਸਕਦੀ ਹੈ। ਗੁੱਚੀ, ਸ਼ਨੈਲ, HM ਵਗੈਰਾ ਚੱਲ ਆਪਣੇ ਵੀ ਹੈਗੇ ਆ। ਉਹ ਤੋਂ ਬਾਅਦ LV, Rolex, Rado ਰੂਡੋ ਜੇ ਤਾਂ ਆਮ ਨੇ ਇੱਥੇ, ਕੁਛ ਜਿਹੜੇ ਆਪਾਂ ਸੁਣੇ ਵੀ ਨਹੀਂ ਹੈ।
ਹਰੇਕ ਕੰਟਰੀ 'ਚ ਇਹ ਵਾਲੀ ਸਟਰੀਟ ਪੱਕਾ ਹੁੰਦੀ ਆ, ਆਪਾਂ ਨੇ ਹਰੇਕ ਜਗ੍ਹਾ ਦੇਖੀ ਹੈ, ਇਹ ਨਹੀਂ ਵੀ ਇੱਕ ਕੰਟਰੀ।
ਹਾਂ, ਲੰਡਨ ਕਿਹੜੀ ਸੀ?
ਲੰਡਨ ਸੀਗੀ ਆਕਸਫੋਰਡ ਸਟਰੀਟ, ਉਹ ਵੀ ਬਹੁਤ ਵਧੀਆ ਸੀ, ਬਹੁਤ ਜ਼ਿਆਦਾ ਸੋਹਣੀ ਸੀਗੀ ਉਹ ਤਾਂ।
ਆਕਸਫੋਰਡ ਬੜੀ ਵਧੀਆ ਸੀ, ਇਹ ਵੀ ਵਧੀਆ, ਇਹ ਵੀ ਬੜੀ ਵਧੀਆ ਬਣੀ ਹੋਈ ਹੈ।
ਇਹ ਵੀ ਬਹੁਤ ਸੋਹਣੀ ਬਣੀ ਹੋਈ ਆ।
ਮੇਨ ਸਟਰੀਟ ਹੈ ਇਹ vienna ਦੀ।
ਉੱਥੇ ਬਹੁਤ ਆਕਸਫੋਰਡ ਸਟਰੀਟ ਦੇ ਵਿੱਚ ਤਾਂ ਬਹੁਤ ਜ਼ਿਆਦਾ ਬ੍ਰਾਂਡ ਆ, ਜਿਵੇਂ ਮਿਲਾਨ ਦੇ ਵਿੱਚ ਆ ਉਹ ਜਿਹੜਾ ਬ੍ਰਾਂਡ ਵਾਲਾ, ਉੱਥੇ ਵੀ ਬਹੁਤ।
ਹਾਂ, ਮਿਲਾਨੋ ਦਾ ਮਿਲਾਨੋ। ਚਲੋ ਬਾਕੀ ਅੱਗੇ ਦੇਖਦੇ ਹਾਂ। ਆ ਗਿਆ ਜੀ ਆਪਣਾ ਉਹ ਫੇਵਰੇਟ ਔਖੇ ਜਿਹੇ ਨਾਮ ਵਾਲਾ ਬ੍ਰਾਂਡ
ਰਿਚੁਅਲਸ ਆ ਇਹਨਾਂ ਦਾ ਫੇਵਰੇਟ ਬ੍ਰਾਂਡ ਆ। ਕਿਹੜਾ ਜੀ ਇਹ?
ਸਰਵੋਸਕੀ, ਸਰਵੋਸਕੀ
ਕਿਹੜਾ? ਸਰਵੋਸਕੀ। ਸਰੋਸਕੀ ਆਪਾਂ ਨੇ ਪੈਰਿਸ ਦੇਖਿਆ ਸੀ ਨਾ, ਉਹ ਵੀ ਕਿੰਨੀ ਵਧੀਆ ਸੀ ਜਿਹੜੀ ਪੈਰਿਸ ਦੇ ਵਿੱਚ ਸੀਗੀ।
ਆਏ। ਹਾਂ
ਹਨਾ।
ਦੇਖੋ ਇਹ ਆਏ ਆਪਾਂ ਰੇਬਨ ਦੇ ਸ਼ੋਰੂਮ 'ਚ,
ਕਿੱਥੇ ਸੀ?
ਕਿਉਂਕਿ ਰੇਬਨ ਆਪਣੀ ਰਹਿ ਗਈ ਇੰਡੀਆ, ਤੇ ਹੁਣ ਬਾਏ ਕਰ ਲਈਏ। 30% ਡਿਸਕਾਊਂਟ ਦੇ ਰਹੇ ਆ।
ਦੇਖੋ ਜੇ ਕੋਈ।
ਕਿੰਨੀ ਸੋਹਣੀ ਡੈਕੋਰੇਸ਼ਨ ਆ।
ਟਾਈਮ ਕਿੰਨਾ ਹੋਇਆ?
ਝਿਲਮਿਲ। 4:15 ਹੋਇਆ।
ਹਜੇ ਦੁਪਹਿਰ ਦੇ 4:15 ਹੋਏ ਐ, ਹਨੇਰਾ ਐਨ ਪੈ ਗਿਆ ਪੂਰਾ ਇੱਥੇ।
ਆਪਣੇ 5:30 ਹੋ ਜਾਂਦਾ ਇਹਨਾਂ ਦਿਨਾਂ ਚ ਹਨਾ।
ਨਹੀਂ, ਪਰ ਫਿਰ ਵੀ 5:30 ਇੰਨਾ ਤਾਂ ਨਹੀਂ ਹੁੰਦਾ ਹੈਗਾ।
ਹਾਂ।
ਪਰ ਰਾਤ ਦਾ ਜਿਹੜਾ ਇਹ ਵਿਊ ਆ ਰਿਹਾ ਹੁਣ ਕਿੰਨਾ ਵਧੀਆ ਲੱਗ ਰਿਹਾ, ਬਹੁਤ ਸੋਹਣਾ ਲੱਗ ਰਿਹਾ ਇਹ ਵਾਲਾ ਵਿਊ ਵੀ।
ਲਾਈਟਾਂ ਲਾਈਟਾਂ ਹੀ ਬਹੁਤ ਸੋਹਣੀਆਂ ਤਾਂ ਉਹ ਸਟਾਰ ਕਿੰਨੇ ਸੋਹਣੇ ਬਣਾਏ ਹੋਏ ਆ।
ਕ੍ਰਿਸਮਸ ਹੈ ਜੀ, ਕ੍ਰਿਸਮਸ, ਮੈਰੀ ਕ੍ਰਿਸਮਸ। ਤੇ
ਬਹੁਤ ਵਧੀਆ ਲੱਗ ਰਿਹਾ। ਉਹ ਦੇਖੋ ਸਾਹਮਣੇ ਕਿੰਨੀ ਸੋਹਣੀ ਡੈਕੋਰੇਸ਼ਨ ਆ। ਵਾਓ।
ਇਹ ਆਪਾਂ ਜਦੋਂ ਬਾਕੂ ਗਏ ਸੀ ਉੱਥੇ ਵੀ ਐਵੇਂ ਸਟਰੀਟ ਸੀ ਇੱਕ, ਕੀ ਨਾਮ ਸੀ ਉਹਦਾ ਯਾਰ,
ਸੀਗੀ। ਸੀਗੇ, ਪਤਾ ਨਹੀਂ ਹੁਣ ਮੈਂ ਭੁੱਲ ਗਈ, ਪਤਾ ਨਹੀਂ ਕਿਹੜੀ ਸੀਗੀ ਜੀ ਸੀ।
ਨਿਜ਼ਾਮੀ, ਨਿਜ਼ਾਮੀ ਸਟਰੀਟ।
ਨਿਜ਼ਾਮੀ ਸਟਰੀਟ।
ਹਾਂ, ਬਾਕੂ ਅਜ਼ਰਬਾਈਜਾਨ ਗਏ ਸੀ, ਉੱਥੇ ਵੀ ਐਵੇਂ ਸਟਰੀਟ ਸੀ ਇੱਕ ਸੇਮ, ਉਹ ਵੀ ਨਿਜ਼ਾਮੀ। ਉੱਧਰ ਦੇਖੋ ਕਿੰਨੀ ਸੋਹਣੀ ਡੈਕੋਰੇਸ਼ਨ।
ਓ ਵਾਓ, ਨਹੀਂ ਬਣਾਉਂਦੀ ਆ ਮੈਂ ਵੀ।
ਕੀ ਕਿਹੜੀ ਜਗ੍ਹਾ ਇਹ?
ਇਹ ਸਟੈਫਨ ਕੈਥੇਡਰਲ।
ਸਟੈਫਨ ਕੈਥੇਡਰਲ, ਪਤਾ ਨਹੀਂ ਐਡਾ ਵੱਡਾ ਇਹ ਕੋਈ,
ਕੈਥੇਡਰਲ ਕਿੰਨਾ ਸੋਹਣਾ ਲੱਗ ਰਿਹਾ। Thank you.
ਪਰ ਬਹੁਤ ਜ਼ਿਆਦਾ ਸੋਹਣਾ ਹੈ ਲੋਕੇਸ਼ਨ।
ਕਹਿੰਦੀ ਕੋਟੀ ਸੋਹਣੀ ਆ ਤੇਰੀ।
ਇਹ ਪੂਰੀ ਜਿਹੜੀ ਸਟਰੀਟ ਹੈ ਤੇ ਜਿਹੜਾ ਇਹ ਵਾਲਾ ਵਿਊ ਹੈ ਇਹਦੇ ਵਿੱਚ ਬਹੁਤ ਜ਼ਿਆਦਾ ਵਧੀਆ ਹੈ।
ਐਵੇਂ ਥੋੜੀ ਆ, ਗੋਰੇ ਪਸੰਦ ਕਰਦੇ ਆ ਸਾਨੂੰ।
ਬਿਲਕੁਲ, ਜਿਵੇਂ ਸਵੇਰੇ ਉਹ ਕਹਿੰਦੇ ਸੀ ਫੋਟੋ ਖਿਚਾਓ,
ਹੋਰ ਕੀ।
ਜਗਮਗ ਜਗਮਗ ਹੋਈ ਪਈ ਹੈ ਨਾ, ਰੌਣਕਾਂ ਲੱਗੀਆਂ ਪਈਆਂ।
ਬੜਾ ਸੋਹਣਾ ਲੱਗ ਰਿਹਾ ਦੇਖਿਓ।
ਪਰ ਲੋਕਾਂ ਨੇ ਕਾਲੇ ਕੱਪੜੇ ਆ ਨਾ, 90% ਲੋਕੀ ਕਾਲੇ ਕੱਪੜੇ ਪਾਏ ਫਿਰਦੇ ਆ।
ਆਪਣੀ ਦੀਵਾਲੀ ਵਾਂਗ ਹੋਇਆ ਹੈ ਹਨਾ।
ਹਾਂ,
ਜੀ ਲੱਗਦਾ ਇੱਥੇ ਬੈਠੀਏ ਕਿਤੇ ਆਪਾਂ।
ਬੈਠ ਜਾਂਦੇ ਆ।
ਵਾਓ।
ਠੰਡ ਲੱਗਦੀ ਹੈ, ਠੰਡ ਲੱਗਦੀ। ਹੁਣ ਗਲਵਜ਼ ਲੈ ਕੇ ਆਏ ਆ 12-12 ਯੂਰੋ ਦੇ। ਤੇ ਇਹ ਜਿਹੜੇ ਆ ਆਪਾਂ ਦੇਖਿਆ ਸੀ, ਕੀ ਸੀ ਇਹ,
ਕੈਥੇਡਰਲ ਕਰਕੇ ਸਟੈਫਨਸ ਕੈਥੇਡਰਲ।
ਕੈਥੇਡਰਲ ਕਰਕੇ ਹਾਂ, ਉਹਦਾ ਦੂਜੇ ਸਾਈਡ ਦਾ ਵਿਊ। ਤੇ ਇਹ ਜਿਹੜਾ ਨਾਲ ਬਣਿਆ ਹੋਇਆ ਸਟਰੀਟਸ ਬੜੀਆਂ ਸੋਹਣੀਆਂ ਬਣੀਆਂ ਹੋਈਆਂ, ਸਾਰੀਆਂ ਹੀ ਕਲਾਕਾਰੀਆਂ ਕੀਤੀਆਂ ਹੋਈਆਂ ਕ੍ਰਿਸਮਸ ਕਰਕੇ।
ਉਹ ਦਿਖਾਓ ਗੋਲੇ।
ਤੇ
ਹਾਂ, ਹੁਣ ਇਹਦੇ ਨਾਲ ਫੋਨ ਨਹੀਂ ਚੱਲਣਾ।
ਆਹ ਗਲਵਜ਼ ਨਾਲ ਹੁਣ ਵੀਡੀਓ ਵਗੈਰਾ ਬਣਾਉਣਾ ਦਾ ਔਖਾ ਹੋ ਜਾਣਾ ਕੰਮ।
ਨਹੀਂ ਲੈ ਸੋਹਣਾ।
ਸਮਝਦਾ
ਹਾਂ, ਹੱਚ iPhone 16 ਦਾ ਨਵਾਂ ਫੀਚਰ ਹੈ ਜਿਹੜਾ ਨਾ, ਸਾਈਡ ਤੇ ਬਟਨ ਲੱਗਿਆ ਹੋਇਆ, ਉਹਨੂੰ ਬਟਨ ਦੱਬੋ, ਉੱਤੇ ਫੋਟੋ ਕਲਿੱਕ ਹੋ ਜਾਂਦੀ ਹੈ, ਉੱਤੇ ਵੀਡੀਓ ਸਟਾਰਟ ਹੋ ਜਾਂਦੀ ਹੈ। ਸੋ ਗਲਵ ਨਾਲ 70-80% ਕੰਮ ਚੱਲ ਜੂਗਾ। ਫਿਲਹਾਲ ਤੁਸੀਂ ਲੋ ਸਟਰੀਟਸ ਦੇਖੀਏ ਆਪਾਂ ਵੀ, ਨਾਲੇ ਤੁਹਾਨੂੰ ਵੀ ਦਿਖਾਉਂਦੇ ਆ। ਸਾਰਾ ਦੂਰ ਦੂਰ ਤੱਕ ਇਹ ਕੀਤਾ ਹੋਇਆ ਇਹਨਾਂ ਨੇ।
ਪਰ ਫਿਰ ਇੱਧਰ ਕਿਵੇਂ
ਤੇ ਸ਼ਾਮ ਦੇ ਉਹੀ ਟਾਈਮ ਅਜੇ ਕੁਛ ਨਹੀਂ ਹੋਇਆ, ਪਰ ਹਨੇਰਾ ਪੈ ਗਿਆ। ਸੋ ਚੱਲਦੇ ਹਾਂ ਅੱਗੇ, ਹੁਣ ਤੁਹਾਨੂੰ ਵਿਊ ਦਿਖਾਉਂਦੇ ਆ, ਨਾਲੇ ਨਾਲੇ ਅਸੀਂ ਵੀ ਦੇਖਦੇ ਪਏ ਹਾਂ ਰਾਤ ਦਾ ਸਿਟੀ ਦਾ ਵਿਊ। ਸੋ 5 ਵੱਜ ਗਏ ਸ਼ਾਮ ਦੇ ਤੇ ਪੈ ਗਿਆ ਪੂਰਾ ਹਨੇਰਾ, ਤੇ ਮਤਲਬ ਕਿ ਰਾਤ ਹੋ ਗਈ ਇੱਕ ਤਰ੍ਹਾਂ ਦੀ। ਤੇ ਹੁਣ ਆਪਾਂ ਵੀ ਫੀਲ ਵੀ ਐਂ ਹੋ ਰਿਹਾ ਵੀ ਰਾਤ ਪੈ ਗਈ
ਰਾਤ ਪੈ ਗਈ, ਐਵੇਂ ਲੱਗਦਾ 5 ਵਜੇ ਰਾਤ ਦੇ 8-9 ਵਜੇ।
ਨਾ। ਹੁਣ ਆਪਾਂ ਚੱਲੇ ਵਾਪਿਸ ਖਾ ਪੀ ਕੇ। ਤੇ ਇਹ ਸੀਗਾ vienna city ਦਾ ਵਲੋਗ, ਜਿੰਨਾ ਕੁ ਵੀ ਦਿਖਾਉਣ ਦੀ ਕੋਸ਼ਿਸ਼ ਕੀਤੀ ਉਹਨੂੰ ਕਬੂਲ ਕਰਿਓ। ਤੇ ਹੁਣ ਚੱਲੇ ਆ ਕੱਲ੍ਹ ਨੂੰ ਨਵੀਂ ਕੰਟਰੀ ਦੇ ਵਿੱਚ, ਉੱਥੇ ਮਾਈਨਸ 'ਚ ਟੈਂਪਰੇਚਰ। ਅੱਜ ਹੀ ਇੰਨਾ ਬੁਰਾ ਹਾਲ ਹੋ ਗਿਆ, ਅੱਗੇ ਦਾ ਪਤਾ ਨਹੀਂ ਕੀ ਹੋਣਾ। ਤੇ ਬਾਕੀ ਉਮੀਦ ਆ ਪਸੰਦ ਆਊਗਾ ਤੁਹਾਨੂੰ। ਮਿਲਦੇ ਆ ਇੱਕ ਨਵੇਂ ਵਲੋਗ ਦੇ ਵਿੱਚ, ਤੇ ਓਨਾ ਚਿਰ ਦੇ ਲਈ Sat shri akal.